ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ Jaspal ਸਿੰਘ ਸਿੱਧੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਬਿਹਾਰ ਤੇ ਪੰਜਾਬ ਦੀ ਜਿਮਨੀ ਚੋਣ ਜਿਹੜੀ ਆ ਗਈ ਹੈ। ਬਿਹਾਰ ਦੇ ਵਿੱਚ ਦੋ ਪੜਾਵਾਂ 'ਚ ਵੋਟਾਂ ਪੈਣੀਆਂ, 6 ਤੇ 11 ਨਵੰਬਰ ਨੂੰ। ਪੰਜਾਬ ਦੀ Tarn Taran ਜਿਹੜੀ ਜਿਮਨੀ ਚੋਣ ਆ, ਇਸ ਹਲਕੇ ਨੂੰ ਪੰਥਕ ਹਲਕੇ ਤੌਰ ਤੇ ਦੇਖਿਆ ਜਾਂਦਾ ਹੈ ਤੇ ਇਹਦੀ ਜਿਹੜੀ ਚੋਣ ਆ ਬੜੀ ਹੀ ਅਹਿਮ ਹੋਏਗੀ, ਕਿਉਂਕਿ ਇਹ ਤੋਂ ਲਗਭਗ ਸਵਾ ਸਾਲ ਬਾਅਦ ਜਿਹੜੀ ਹੈ ਇਹ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ 27 ਦੇ ਵਿੱਚ। ਸੋ ਇਸ ਚੋਣ ਨੂੰ ਇੱਕ ਟੈਸਟ ਕੇਸ ਵਜੋਂ ਹੀ ਮੰਨਿਆ ਜਾ ਰਿਹਾ ਤੇ ਚਾਰ ਪਾਰਟੀਆਂ ਨੇ ਹੁਣ ਤੱਕ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਐਲਾਨ ਦਿੱਤੇ ਆ। ਤੇ ਆਪਾਂ ਜਾਣਦੇ ਹਾਂ, ਜਸਪਾਲ ਜੀ, ਤੁਸੀਂ ਇਸ ਚੋਣ ਨੂੰ ਕਿਵੇਂ ਦੇਖਦੇ ਹੋ, ਜਿਹੜੀ ਜਿਮਨੀ ਚੋਣ ਆ ਕਿਵੇਂ ਦੇਖਦੇ ਹੋ? ਉਸ ਦੇ ਨਾਲ ਹੀ ਅਸੀਂ ਇਹ ਗੱਲ ਵੀ ਕਰਾਂਗੇ ਕਿ ਪੰਜਾਬ ਸਰਕਾਰ ਨੇ ਅਜੇ ਤੱਕ ਕੇਂਦਰ ਸਰਕਾਰ ਦੇ ਕੋਲ ਜਿਹੜਾ ਹੜ੍ਹਾਂ ਨਾਲ ਪੰਜਾਬ ਦੀ ਤਬਾਹੀ ਹੋਈ ਆ ਉਹਦਾ ਨੁਕਸਾਨ ਦੀ ਰਿਪੋਰਟ ਸਬਮਿਟ ਨਹੀਂ ਕੀਤੀ ਗਈ ਤੇ ਇੱਕ ਦਿਨ ਪਹਿਲਾਂ ਹੀ ਚੀਫ ਸੈਕਟਰੀ ਨੇ ਇੱਕ ਸੀਨੀਅਰ ਅਧਿਕਾਰੀਆਂ ਦੀ ਮੀਟਿੰਗ ਕਰਕੇ ਜਿਹੜਾ ਅੰਦਾਜ਼ਾ ਲਾਇਆ ਵੀ 13,000 ਕਰੋੜ ਤੋਂ ਵੱਧ ਦਾ ਨੁਕਸਾਨ ਆ। ਵੈਸੇ 20,000 ਕਰੋੜ ਤੋਂ 22,000 ਕਰੋੜ ਤੋਂ ਵੱਧ ਕਿਹਾ ਜਾਂਦਾ ਸੀ, ਪਰ ਜਦੋਂ ਜਾਇਜ਼ਾ ਲਿਆ ਗਿਆ ਤਾਂ ਉਹ ਇੰਨਾ ਹੀ ਕੀ ਆ, 13,500 ਕਰੋੜ ਦੇ ਆ। ਰਿਪੋਰਟ ਜਿਹੜੀ ਸਬਮਿਟ ਕਰਾਉਣ ਦੇ ਵਿੱਚ ਅਣਗਹਿਲੀ ਹੈ ਪੰਜਾਬ ਸਰਕਾਰ ਦੀ, ਫਿਰ ਮੁਆਵਜ਼ਾ ਕਦੋਂ ਦਿੱਤਾ ਜਾਏਗਾ? ਜਦੋਂ ਕਿ ਅਸੀਂ ਕੇਂਦਰ ਸਰਕਾਰ ਨੂੰ ਇਸ ਗੱਲ ਲਈ ਕੋਸਦੇ ਹਾਂ ਕਿ ਉਹਨੇ ਮੁਆਵਜ਼ਾ ਘੱਟ ਦਿੱਤਾ, ਵੱਧ ਦੇਣਾ ਚਾਹੀਦਾ ਹੈ, ਪਰ ਜਿਹੜਾ ਪੰਜਾਬ ਦੇ ਪਾਰਟ ਦੇ ਉੱਪਰ ਮਾਮਲਾ ਉਹਨੂੰ ਹੱਲ ਨਹੀਂ ਕੀਤਾ ਗਿਆ। ਪਹਿਲਾਂ ਆਪਣੇ ਸਿੱਧੂ ਸਾਹਿਬ, ਜਿਮਨੀ ਚੋਣ ਬਾਰੇ, Tarn Taran ਦੀ ਜਿਹੜੀ ਜਿਮਨੀ ਚੋਣ ਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਜਿਹੜੀਆਂ ਜਿਮਨੀ ਚੋਣਾਂ ਜੰਮੂ ਕਸ਼ਮੀਰ 'ਚ ਵੀ ਹੋ ਰਹੀਆਂ ਤੇ ਹੋਰ ਵੀ ਦੇਸ਼ 'ਚ ਕਈ ਹਿੱਸਿਆਂ 'ਚ ਹੋ ਰਹੀਆਂ, ਤੇ ਮੇਨਲੀ ਆਪਾਂ ਬਿਹਾਰ ਨਾਲ ਜੋੜ ਕੇ ਦੇਖੀਏ, ਉਹੀ ਡੇਟਾਂ ਇਹਦੀਆਂ ਚੋਣ ਹੋਣ ਦੀਆਂ ਤੇ ਰਿਜ਼ਲਟ 14 ਨਵੰਬਰ ਨੂੰ ਹੀ ਆਉਣਾ ਇਹਨਾਂ ਦਾ ਵੀ, ਤੇ ਅਕਤੂਬਰ ਦੇ ਪਿਛਲੇ ਹਫ਼ਤੇ ਤੱਕ ਇਹਨਾਂ ਦੀ ਨੋਮੀਨੇਸ਼ਨ ਫਾਈਲਿੰਗ ਦੀ ਡੇਟ ਹੈ ਤੇ ਇਹ ਇਲੈਕਸ਼ਨ ਨਵੰਬਰ ਦੇ ਸ਼ਾਇਦ ਪਹਿਲੇ ਹਫ਼ਤੇ ਹੀ ਹੋਣੀ ਹੈ, ਜਿਹੜੀ ਕਿ ਤਰੀਕ ਹੋ ਰਹੀ ਹੈ। ਤੇ ਇਹ ਸੱਤਵੀਂ ਜਿਮਨੀ ਚੋਣ ਹੈ ਜਿਹੜੀ 22 ਦੀਆਂ ਇਲੈਕਸ਼ਨਾਂ ਤੋਂ ਪਿੱਛੋਂ ਇਹ ਪਾਰਟੀ ਨੇ ਇਲੈਕਸ਼ਨ ਲੜੀ ਹੈ। ਕੁਛ ਇਹਦੀਆਂ ਹਾਰੀਆਂ, ਪਰ ਬਹੁਤੀਆਂ ਇਹਨੇ ਫਿਰ ਜਿੱਤੀਆਂ ਜਦੋਂ ਥੋੜ੍ਹਾ ਜਿਹਾ ਸੈਟਲ ਹੋਈ ਹੈ। ਤੇ ਜਿਮਨੀ ਚੋਣਾਂ ਇਹਨਾਂ ਨੇ, ਰੂਲਿੰਗ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਜਿੱਤੀਆਂ।
ਹਾਂਜੀ ਹਾਂਜੀ।
ਜਿੱਤੀਆਂ ਕਿਵੇਂ ਆ ਵੀ ਇਹਨਾਂ ਨੇ ਉਹ ਜਿਹੜੇ ਬਸ ਜਿਹੜੇ ਪੁਰਾਣੇ ਦੂਜੇ ਕਿਸੇ ਕਾਂਗਰਸ ਵਿੱਚ ਸੀ ਜਾਂ ਕਿਤੇ ਭਾਰਤੀ ਜਨਤਾ ਪਾਰਟੀ ਚੋਂ ਵੀ ਬੰਦੇ ਲੈ ਲਏ ਤੇ ਜਾਂ ਅਕਾਲੀ ਦਲ ਚੋਂ ਵੀ ਲੈ ਲਏ। ਇਹਨਾਂ ਨੇ ਤਾਂ ਸਾਰੀਆਂ ਪਾਰਟੀਆਂ 'ਚ ਜਿਹੜਾ ਉੱਥੇ ਥੋੜ੍ਹਾ ਜਿਹਾ ਕੋਈ ਪੈਸੇ ਲਾਉਣ ਵਾਲਾ ਸੀ ਜਾਂ ਥੋੜ੍ਹਾ ਜਿਹਾ ਇਨਫਲੂਐਂਸ ਵੱਧ ਸੀ। ਸਵਾਲ ਤਾਂ ਇਹ ਟੈਸਟ ਹੈ ਵੀ ਇਹ ਸੱਤਵੀਂ ਜਿਮਨੀ ਚੋਣ ਹੈ। ਆਮ ਆਦਮੀ ਦਾ ਪਾਰਟੀ ਦੀਆਂ ਜਿਹੜੀਆਂ ਸੀਟਾਂ 92 ਸੀਟਾਂ ਤੇ ਜਿਹੜਾ ਆਮ ਆਦਮੀ ਦਾ ਵਰਕਰ ਜਾਂ ਲੀਡਰ ਜਿੱਤਿਆ ਜਾਂ ਵਰਕਰ ਉਦੋਂ ਨਾਲ ਜੁੜੇ ਹੋਏ ਸੀ, ਉਹ ਕੋਈ ਜਿੱਤਣ ਦੀ ਪੋਜੀਸ਼ਨ 'ਚ ਹੈ ਨਹੀਂ।
ਇਸ ਕਰਕੇ ਦੂਜੀਆਂ ਪਾਰਟੀਆਂ ਤੋਂ ਲੈਂਦੇ ਆ। ਸਭ ਤੋਂ ਵੱਡੀ ਅਹਿਮ ਗੱਲ ਇਹ ਹੈ, ਹੁਣ ਵੀ ਇਹਨਾਂ ਨੇ harmeet singh sandhu ਹੈ ਜਿਹੜਾ, ਉਹ ਤਿੰਨ ਵਾਰੀ MLA ਬਣਿਆ ਸੀ, ਉਹਨੂੰ ਖੜਾ ਕੀਤਾ। ਉਹ ਇਸੇ ਸੀਟ ਤੋਂ ਤਿੰਨ ਵਾਰੀ ਬਣਿਆ 2002 ਦੇ ਵਿੱਚ ਉਹ
ਆਜ਼ਾਦ ਉਮੀਦਵਾਰ ਜਿੱਤਿਆ ਸੀਗਾ।
ਆਜ਼ਾਦ ਉਮੀਦਵਾਰ ਜਿੱਤਿਆ ਤੇ 2007 ਤੇ 2012 ਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਤੇ ਲੈਵਲ ਤੇ ਜਿਹੜਾ ਉਹਦੇ ਤੇ ਦੋਸ਼ ਬੜੇ ਲੱਗਦੇ ਰਹੇ ਵੀ ਉਹ ਸਮਗਲਿੰਗ ਦੇ ਵਿੱਚ ਬੜਾ ਲੀਡਿੰਗ ਰੋਲ ਹੈ ਜੀ ਉਹਦੇ ਤੇ, ਹਜੇ ਵੀ ਲੱਗੀ ਜਾਂਦੇ ਦੋਸ਼ ਸਾਰੇ ਇਲਾਕੇ ਦੇ ਵਿੱਚ, ਤੇ ਹੋਰ ਵੀ ਸਾਰੇ ਕੇਸ ਵੀ ਇਸ ਕਿਸਮ ਦੇ ਉਹਦੇ ਤੇ ਚੱਲੀ ਜਾਂਦੇ ਆ। ਤੇ ਇਹ ਬਾਕੀ ਇਹ ਵੀ ਉਹ ਅਕਾਲੀ ਦਲ ਦਾ ਲੀਡਰ ਰਿਹਾ ਤੇ ਕਾਫੀ ਇਸ ਸਾਈਡ ਉੱਤੇ ਕਾਫੀ ਉਹਦੇ ਤੇ ਦੋਸ਼ ਵਗੈਰਾ ਲੱਗਦੇ ਰਹੇ ਆ। ਹੁਣ ਸਵਾਲ ਤਾਂ ਇਹ ਆ ਵੀ ਅਕਾਲੀ ਕਿੱਥੇ ਇੱਕ ਪਾਸੇ ਇਹ ਆ ਜਿਹੜਾ ਨਸ਼ਾ ਮੁਕਤੀ ਦੀ ਕੰਪੇਨ ਸ਼ੁਰੂ ਕੀਤੀ, ਮੁਹਿੰਮ ਸ਼ੁਰੂ ਕੀਤੀ ਸੀਗੀ, ਉਦੋਂ ਹੀ ਇਹਨਾਂ ਨੇ ਜੁਲਾਈ ਦੇ ਵਿੱਚ ਇਸ ਨੂੰ ਹਰਮੀਤ ਸੰਧੂ ਨੂੰ ਆਪਣੇ ਨਾਲ ਜੁਆਇਨ ਕਰਾ ਲਿਆ ਪਾਰਟੀ 'ਚ, ਜਿਹਦੇ ਉੱਤੇ ਦੋਸ਼ ਹੀ ਇਹੀ ਸੀ ਸਾਰੇ। ਤੇ ਇਸ ਕਰਕੇ ਇਹ ਸਾਰੀ ਸਮਝ ਨਹੀਂ ਆਉਂਦੀ, ਸਮਝ ਕੇ ਆਉਂਦੀ ਸਾਰਾ ਕੁਝ ਉਹਨਾਂ ਦਾ। ਹੁਣ ਇੱਕੋ ਇੱਕ ਆ ਵੀ ਇਹ ਜਿੱਤ ਜਾਈਏ ਤਾਂ ਜਿੱਤਣ ਨਾਲ ਸਾਡਾ ਇਹ ਹੋ ਜਾਊਗਾ ਵੀ ਇਹ ਸਾਡਾ 27 ਵਾਲੀ ਤਰੀਕ ਲਈ ਇਹ ਅਸੀਂ ਹਾਰਨੇ ਨਹੀਂ ਚਾਹੀਦੇ। ਤੇ ਕੋਸ਼ਿਸ਼ ਇਹਨਾਂ ਦੀ ਇਹ ਸੀ 27 ਦੀਆਂ ਚੋਣਾਂ ਦੇ ਵਿੱਚ ਸਾਡਾ ਅਸੀਂ ਜਾਈਏ ਵੀ ਅਸੀਂ ਜੇਤੂ ਦੇ ਲੈਵਲ ਤੇ ਜਾਈਏ, ਪਰ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਬਹੁਤਾ ਆਮ ਆਦਮੀ ਪਾਰਟੀ ਨੂੰ ਵੀ ਹਾਲਤ ਖਰਾਬ ਹੈ। ਇਸ ਕਰਕੇ ਹੁਣ ਬਹੁਤਾ ਦਖਲਅੰਦਾਜ਼ੀ ਦਿੱਲੀ ਵਾਲਿਆਂ ਦੀ ਓਨੀ ਨਹੀਂ ਦਿਸਦੀ। ਇਨਡਾਇਰੈਕਟਲੀ ਹੋਊਗੀ, ਡਾਇਰੈਕਟਲੀ ਜਿਵੇਂ ਡਾਇਰੈਕਟਰ ਕਰਦੇ ਸੀ ਸਾਰੇ, ਇੱਥੇ ਭਾਸ਼ਣ ਦੇਣ ਆ ਗਏ ਸੀ, ਇੱਥੇ ਸਲਾਹਾਂ ਦੇਣ ਆ ਗਏ ਸੀ, ਵੱਡੇ ਲੀਡਰ ਦੇ ਲੈਵਲ ਤੇ ਇੱਥੇ ਕੈਂਪ ਕੀਤਾ ਵਾ ਸੀ ਤੇ ਪੋਲੀਟੀਕਲ ਐਡਵਾਈਜ਼ਰ ਦੇ ਲੈਵਲ ਤੇ ਆਏ ਹੋਏ ਸੀ ਸਾਰੇ। ਉਹ ਹੁਣ ਪਿੱਛੇ ਹਟ ਗਏ ਆ। ਸ਼ਾਇਦ ਉਹਨਾਂ ਦੇ ਸਰਵੇ ਸੁਰਵੇ ਇਹਨਾਂ ਨੇ ਕਰਾਇਆ ਕੋਈ ਆਪਣਾ ਆਮ ਆਦਮੀ ਪਾਰਟੀ ਨੇ ਵੀ ਸਾਡੀ ਕੀ ਪੋਜੀਸ਼ਨ ਹੈ, ਉੱਥੋਂ ਕੁਝ ਪਤਾ ਲੱਗ ਗਿਆ ਵੀ ਕੀ ਕੀ ਗੱਲਬਾਤ ਹੈ। ਵੈਸੇ ਵੀ ਸਰਕਾਰਾਂ ਕੋਲੇ ਇੰਨੇ ਰਿਸੋਰਸਸ ਹੁੰਦੇ ਹੀ ਹੈ, ਜਿਹੜਾ ਵੀ ਰਾਜ ਕਰਦਾ ਵੀ ਉਹ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੀ ਪੋਜੀਸ਼ਨ ਕੀ ਹੈ, ਕਾਫੀ ਹੱਦ ਤੱਕ ਪਤਾ ਲੱਗਦਾ ਰਹਿੰਦਾ, ਕਿਉਂਕਿ ਡਿਫਰੈਂਟ ਡਿਫਰੈਂਟ ਉਹਨਾਂ ਕੋਲ ਸੋਰਸ ਹੁੰਦੇ ਆ, ਇੰਟੈਲੀਜੈਂਸ ਦੇ, ਪੁਲਿਸ ਦੇ, ਹੋਰ ਸਾਰੇ ਕਿਸਮ ਦੇ ਲੋਕਾਂ ਦੇ, ਉਹਨਾਂ ਦੇ ਉਹਦੇ ਕੋਲ ਪਹੁੰਚ ਹੁੰਦੀ ਹੈ ਸਾਰੀ। ਇਸ ਕਰਕੇ ਹੁਣ ਬਾਕੀ ਇਹ ਹੈ ਵੀ ਬੜੀ ਅਹਿਮ ਹੈ ਚੋਣ ਤੇ ਇੱਕ ਇਹ ਸਾਰਾ ਜ਼ੋਰ ਲਾਊ ਆਮ ਆਦਮੀ ਪਾਰਟੀ। ਦੂਜੇ ਪਾਸੇ ਅਕਾਲੀ ਦਲ ਨੇ ਉਹ ਇੱਕ ਲੇਡੀ ਹੈ, ਉਹ ਕਾਫੀ
ਸੁਖਵਿੰਦਰ ਕੌਰ ਰੰਧਾਵਾ।
ਰੰਧਾਵਾ, ਤੇ ਉਹਨੂੰ ਪ੍ਰਿੰਸੀਪਲ ਕਰਕੇ ਬਹੁਤਾ ਜਾਣਦੇ ਆ ਉਸ ਇਲਾਕੇ, ਉਹ ਸਾਰੇ ਕੰਸਟੀਚੁਐਂਸੀ 'ਚ, ਤੇ ਉਹ ਕੰਸਟੀਚੁਐਂਸੀ 'ਚ ਉਹਨੂੰ ਖੜਾ ਕੀਤਾ। ਤੇ ਬਾਕੀ ਜਿਹੜੀ ਅੰਮ੍ਰਿਤਪਾਲ ਇੱਥੋਂ ਦਾ MP ਹੈ, ਜਿਹੜਾ ਹਜੇ ਵੀ ਜੇਲ੍ਹ 'ਚ ਹੈ ਡਿਬਰੂਗੜ੍ਹ, ਤੇ ਉਹ
ਜਿਹੜਾ ਰਿਕਾਰਡ ਵੋਟਾਂ ਨਾਲ ਜਿੱਤਿਆ ਸੀਗਾ। ਦੇਖੋ, ਇੱਕ ਗੱਲ ਹੈਗੀ ਸਿੱਧੂ ਸਾਹਿਬ, ਕਦੇ ਸਿਮਰਨਜੀਤ ਮਾਨ ਰਿਕਾਰਡ ਵੋਟਾਂ ਨਾਲ ਜਿੱਤੇ ਸੀ Tarn Taran ਤੋਂ, ਅਜੇ ਤੱਕ ਉਹ ਰਿਕਾਰਡ ਟੁੱਟਾ ਨਹੀਂਗਾ।
ਰਿਕਾਰਡ ਵੋਟਾਂ ਨਾਲ ਜਿੱਤਿਆ।
ਫਿਰ ਇਹ ਵੀ ਜਿਹੜੇ ਅੰਮ੍ਰਿਤਪਾਲ ਹੁਣੀ ਜਿੱਤੇ ਸੀਗੇ, ਇਹ ਉਹਨਾਂ ਨੇ ਵੀ ਬਹੁਤ ਵੋਟ ਲਈ ਸੀ, ਪਰ ਅਜੇ ਤੱਕ ਦੋਨਾਂ ਧਿਰਾਂ ਨੇ, ਵਾਰਿਸ ਪੰਜਾਬ ਨੇ ਤੇ ਸਿਮਰਨਜੀਤ ਮਾਨ ਦੀ ਪਾਰਟੀ ਨੇ ਉਮੀਦਵਾਰ ਇਸ ਹਲਕੇ ਤੋਂ ਨਹੀਂ ਐਲਾਨੇ। ਭਾਵੇਂ ਕਾਂਗਰਸ ਵੀ ਆਪਣਾ ਉਮੀਦਵਾਰ ਜਿਹੜਾ ਕਰਨਜੀਤ ਜਿਹੜਾ ਬੁਰਜ ਆ ਉਹਨੂੰ ਐਲਾਨ ਚੁੱਕੀ ਹੈ, ਆਮ ਆਦਮੀ ਪਾਰਟੀ ਨੇ, Shiromani Akali Dal ਨੇ ਆਪਣੇ ਉਮੀਦਵਾਰ ਜਿਹੜੇ ਐਲਾਨ ਤੇ ਆ, bjp ਨੇ ਵੀ ਜਿਹੜਾ harjeet singh sandhu, ਜਿਹੜੇ ਦੂਜੇ ਸੰਧੂ ਨੇ, ਉਹਨਾਂ ਤੇ ਵੀ ਟੇਕ ਲਾਈ ਹੋਈ ਹੈ। ਪਰ ਇਹ ਜਿਹੜੀਆਂ ਪਾਰਟੀਆਂ ਜਿਨ੍ਹਾਂ ਦੇ ਬਹੁਤ ਵੱਡੇ ਫਰਕ ਨਾਲ ਜਿੱਤਦੇ ਰਹੇ, ਉਹ ਅਜੇ ਤੱਕ ਵਿਚਾਰ ਕਰ ਰਹੀਆਂ ਵੀ ਕਿਹਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ।
ਹਾਂ, ਇਹਨਾਂ ਦੇ ਵਿੱਚ ਕੋਸ਼ਿਸ਼ ਇਹਨਾਂ ਦੀ ਇਹ ਹੈ ਵੀ ਕੋਈ ਉਸੇ ਤਰੀਕੇ ਦੀ ਕੋਈ ਹਵਾ ਬਣਾਈ ਜਾ ਜਿਵੇਂ ਪਹਿਲਾਂ ਅੰਮ੍ਰਿਤਪਾਲ ਵੇਲੇ ਬਣ ਗਈ ਸੀ। ਉਹਦੇ ਲਈ ਫਿਰ ਇਹਨਾਂ ਨੇ ਜਿਹੜਾ ਅੰਦਰ ਸੰਦੀਪ ਸੰਨੀ ਹੈ, ਤੇ ਉਹਦੇ ਤੇ ਉਹਦਾ ਆ ਰਹੀ ਹੈ ਗੱਲਬਾਤ ਵੀ ਸ਼ਾਇਦ ਉਹਨੂੰ ਖੜਾ ਕਰ ਦਿੱਤਾ ਜਾਵੇ, ਅਜੇ ਤਾਂ ਕੁਝ ਪਤਾ ਨਹੀਂ। ਉਸ ਦੀ ਸਪੋਰਟ ਵਿੱਚ ਜਿਹੜਾ ਨਵਾਂ ਅਕਾਲੀ ਦਲ ਬਣਿਆ, ਹਰਪ੍ਰੀਤ
ਗਿਆਨੀ ਹਰਪ੍ਰੀਤ ਸਿੰਘ ਵਾਲਾ।
ਗਿਆਨੀ ਹਰਪ੍ਰੀਤ ਸਿੰਘ, ਹਾਂ, ਉਹ ਵੀ ਸ਼ਾਇਦ ਫਿਰ ਉਹਨਾਂ ਨੇ ਐਲਾਨ ਹੀ ਆ ਉਹਨਾਂ ਦਾ ਟੇਢੇ ਵਿੰਗੇ ਤਰੀਕੇ ਨਾਲ ਵੀ ਉਹ ਮਦਦ ਕਰਨਗੇ ਇਸੇ ਹੀ ਮਨਦੀਪ ਹੈ ਜਿਹੜਾ ਇਹ ਸੰਨੀ, ਸੰਦੀਪ ਸੰਨੀ ਹੈ, ਇਹਦੀ ਮਦਦ ਕਰਨਗੇ ਜੇ ਖੜਾ ਹੁੰਦਾ ਇਹ ਜਾਂ ਇਹਨਾਂ ਦੀ ਫੈਮਿਲੀ ਦਾ ਕੋਈ ਬੰਦਾ ਖੜਾ ਹੁੰਦਾ। ਤੇ ਪਰ ਹਜੇ ਕੋਈ ਗੱਲ ਕਲੀਅਰ ਉਹਨਾਂ ਵੱਲੋਂ ਆਈ ਨਹੀਂ। ਤੇ ਇਹ ਇਸ ਕਰਕੇ ਸਵਾਲ ਦੇਖਣ ਵਾਲਾ ਤਾਂ ਇਹ ਹੈ ਵੀ ਇਹ ਬੜੀ ਕੋਸ਼ਿਸ਼ ਕਰਨਗੇ ਸਾਰੇ ਹਰਬੇ, ਜਿਵੇਂ ਹਾਕਮ ਪਾਰਟੀਆਂ ਵਰਤਦੀਆਂ ਹੁੰਦੀਆਂ, ਉਹ ਵਰਤਣਗੇ ਤਾਂ ਕਿ ਇੱਥੇ ਇਹ ਅਸੀਂ ਜਿੱਤ ਲਈਏ। ਤੇ ਇਸੇ ਕਰਕੇ ਇਹਨਾਂ ਨੇ ਹੈਵੀ ਵੇਟ ਬੰਦਾ ਚੁਣਿਆ ਗਾ ਜਿਹੜਾ, ਕਿਉਂਕਿ ਬੇਸਿਕਲੀ ਇਹ ਜਿਹੜੀ ਸੀਟ ਹੈ ਇਹ ਅਕਾਲੀ ਦਲ ਦੀ ਹੈ, ਤੇ ਉਸ ਕਰਕੇ ਉਹ ਅਕਾਲੀ ਦਲ ਨਾਲ ਹੀ ਜੁੜਿਆ ਸੀ ਕਿਸੇ ਨਾ ਕਿਸੇ ਲੈਵਲ ਤੇ। ਦੋ ਸੀਟਾਂ 'ਚ ਤਾਂ, ਦੋ ਟਿਕਟਾਂ ਤਾਂ ਉਹ ਦੋ ਵਾਰੀ ਜਿੱਤ ਤਾਂ ਉਹਦੀ 2007 ਤੇ 12 ਦੇ ਵਿੱਚ ਤਾਂ ਅਕਾਲੀ ਦਲ ਕੈਂਡੀਡੇਟ ਤੇ ਲੈਵਲ ਤੇ ਹੋਈ ਹੈ। ਤੇ ਇਸ ਕਰਕੇ ਇਹਨਾਂ ਨੇ ਉਹ ਸਟਰੋਂਗ ਕੈਂਡੀਡੇਟ ਪਹਿਲਾਂ ਹੀ ਚੁਣਿਆ, ਇਸੇ ਗੱਲ ਕਰਕੇ ਸਾਰਾ ਕੁਝ ਕੀਤਾ। ਤੇ ਇਸ ਕਰਕੇ ਬੜੀ ਅਹਿਮ ਹੈ ਇਹਦੀ ਚੋਣ, ਜਿਹਦੇ ਨਤੀਜੇ ਹੁਣ ਕੱਲ ਮਤਲਬ ਕਿ ਅਨਾਉਂਸ ਸੀਗੇ ਸੀਟ।
ਇਹ ਚੁਣੇ ਨਹੀਂ, ਆਪਣੇ MLA ਤੇ ਹੋਰਾਂ ਦੀਆਂ ਡਿਊਟੀਆਂ ਵੀ ਲਾ ਦਿੱਤੀਆਂ ਆਮ ਆਦਮੀ ਪਾਰਟੀ ਨੇ।
ਹਾਂ ਬਿਲਕੁਲ।
ਇਹਨਾਂ ਨੇ ਡਿਊਟੀਆਂ ਲਾਤੀਆਂ, ਇਹਨਾਂ ਨੇ ਖੁਦ ਵੀ ਸਾਰਾ ਕੁਝ ਲਾਇਆ। ਮੈਨੂੰ ਇਹ ਲੱਗਦਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਹੁਣ ਸਾਰਾ ਕਾਫੀ ਹੱਦ ਤੱਕ, ਤੇ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਇਸ ਵਾਰ ਉਮੀਦ ਕਰਦੇ ਆ ਵੀ ਘੱਟ ਕਰਨਗੇ। ਉਸ ਕੰਸਟੀਚੁਐਂਸੀ ਵੀ ਇਸ ਕਿਸਮ ਦੀ ਹੈ, ਪੇਂਡੂ ਕੰਸਟੀਚੁਐਂਸੀ ਹੈ Tarn Taran, ਤੇ ਉੱਥੇ ਸ਼ਾਇਦ ਹੀ ਇਹ ਦਿੱਲੀ ਵਾਲੇ ਜਾਣ। ਇਹਨਾਂ ਨੂੰ ਪਤਾ ਲੱਗ ਗਿਆ ਐਕਸੈਪਟੈਂਸ, ਪ੍ਰਵਾਨਗੀ ਕਿਹੜੇ ਦੀ ਹੈ ਲੋਕਾਂ 'ਚ, ਕਿਹੜੀ ਨਹੀਂ, ਤੇ ਇਸ ਕਰਕੇ ਇਹ ਵੀ ਇੱਕ ਕੋਸ਼ਿਸ਼ ਕਰਨਗੇ। ਬਾਕੀਆਂ ਦੀ ਇਹ ਡਿਊਟੀਆਂ ਅਫਸਰਾਂ ਤੱਕ ਵੀ ਲਾਉਣਗੇ ਸਾਰਾ, ਉਹ ਸਾਰਾ ਹੀ ਜਿੰਨਾ ਹੁੰਦਾ ਹਰਵੇ ਉਹ ਆਮ ਆਦਮੀ ਪਾਰਟੀ ਰਾਜ ਕਰਨ ਵਾਲੀ ਇਹ ਵਰਤੇਗੀ। ਹਾਂਜੀ।
ਤੇ ਜਿਹੜਾ ਅਕਾਲੀ ਦਲ ਆ, ਉਹਨੇ ਵੀ, ਕਿਉਂਕਿ ਇਹ ਅਕਾਲੀ ਦਲ ਕੋਲ ਇਲਾਕਾ ਹਲਕਾ ਜਿਹੜਾ ਕਾਫੀ ਦੇਰ ਤੋਂ ਰਿਹਾ ਹੈ, ਇਸ ਕਰਕੇ ਅਕਾਲੀ ਦਲ ਵੀ ਇਹਦੇ ਵਿੱਚ ਪੂਰੀ ਜ਼ੋਰ ਅਜਮਾਈ ਕਰੇਗਾ ਇਸ ਚੋਣ ਜਿੱਤਣ ਲਈ, ਤੇ ਉਹ ਸੁਖਬੀਰ ਬਾਦਲ ਨੇ ਜਿਹੜੇ ਹੜ੍ਹਾਂ ਦੌਰਾਨ ਕੋਈ ਕੰਮਕਾਜ ਕੀਤੇ, ਉਹਨਾਂ ਨੂੰ ਉਭਾਰਨ ਦਾ ਵੀ ਯਤਨ ਜਿਹੜਾ ਉੱਥੇ ਕਰ ਰਿਹਾ। ਤੁਸੀਂ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਅਕਾਲੀ ਦਲ ਦੀ ਰਿਵਾਈਵਲ ਦਾ ਚਾਂਸ ਬਣਦਾ ਕਿਤੇ ਕੋਈ?
ਦੇਖੋ, ਅਕਾਲੀ ਦਲ ਦੀ ਜਿਹੜੀ ਉਸ ਕਿਸਮ ਦੀ ਬਦਨਾਮੀ ਹੋਈ ਹੈ ਅਕਾਲੀ ਦਲ ਬਾਦਲ ਦੀ, ਤੇ ਉਹਦੀ ਤਾਂ ਬੜੇ ਆਪਣੇ ਲੈਵਲ ਤੇ ਹੋਈ ਆ। ਉਦੋਂ ਪੰਜਾਬ ਵਾਲਿਆਂ ਨੇ ਉਹਦੇ ਤੇ ਰਿਐਕਸ਼ਨ ਵੀ ਬਹੁਤ ਕੀਤਾ, ਉਹਨਾਂ ਨੂੰ 4-5 ਇਲੈਕਸ਼ਨਾਂ 'ਚ ਹਰਾ ਤਾ ਬਿਲਕੁਲ, 2017 ਤੋਂ ਲੱਗੇ ਆ, ਤੇ ਹੁਣ ਤਾਂ ਉਹਨਾਂ ਦੀ ਕੋਈ ਐਂ ਲੱਗਦਾ ਜਿਵੇਂ ਇਲੈਕਟਡ ਜਿਹੜੀ ਹੈ ਅਸੈਂਬਲੀ ਹੈ ਜਾਂ ਹੋਰ ਉੱਥੇ ਕੋਈ ਉਹਨਾਂ ਦੀ ਥਾਂ ਹੀ ਨਹੀਂ ਰਹੀ। ਵੱਡੀ ਪਾਰਟੀ ਜਿਹਨੇ ਤਿੰਨ ਵਾਰੀ, ਤਿੰਨ ਵਾਰੀ ਇੱਥੇ ਰਾਜ ਕੀਤਾ ਹੋਇਆ ਪਿਛਲੇ ਕੋਈ 20-25 ਸਾਲ 'ਚ ਤਿੰਨ ਤਿੰਨ ਟਰਮਾਂ, ਉਹਦੀ ਹੁਣ ਕੋਈ ਗੱਲ ਹੀ ਨਾ ਹੋਵੇ, ਇਸ ਕਿਸਮ ਦੀ ਹਾਲਤ ਹੋਈ ਪਈ ਹੈ। ਤੇ ਉਹ ਇਸ ਕਰਕੇ ਉਹ ਫਿਰ ਟੁੱਟ ਭੱਜ ਹੋਰ ਸਾਰਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਸਾਲ ਦੇ ਸਤੰਬਰ ਤੋਂ ਸ਼ੁਰੂ ਹੋਇਆ ਸੀਗਾ, ਤੇ ਦਸੰਬਰ ਉਹ ਜਿਹੜਾ 2 ਨੂੰ ਸਾਰਾ ਕੁਛ ਇਹ ਆਇਆ ਹੁਕਮਨਾਮਾ ਵਗੈਰਾ, ਉਹ ਸਾਰਾ ਜਿਹੜਾ ਪ੍ਰੋਸੈਸ ਦੇ ਵਿੱਚ ਇਸ ਕਿਸਮ ਦੀ ਉਹ ਅਕਾਲੀ ਦਲ ਦੇ ਵਿਰੁੱਧ ਪ੍ਰਾਪੋਗੰਡਾ ਜਾਂ ਲੋਕਾਂ ਦੇ ਮਨ 'ਚ ਇਹਦੇ ਵਿਰੁੱਧ ਹੈ ਨਫ਼ਰਤ ਲੈਵਲ ਤੱਕ ਦੀ ਗੱਲ ਖੜੀ ਹੋ ਗਈ, ਜਿਸ ਕਰਕੇ ਅਕਾਲੀ ਦਲ ਰਿਗੇਨ ਕਰੇਗਾ ਜਾਂ ਨਹੀਂ ਕਰੇਗਾ ਅਸੀਂ ਕਹਿ ਨਹੀਂ ਸਕਦੇ। ਅਕਾਲੀ ਦਲ ਨੂੰ ਹਜੇ ਮੇਰੇ ਮੁਤਾਬਕ ਇਹਨਾਂ ਨੂੰ ਟਾਈਮ ਲੱਗੂਗਾ। ਟਾਈਮ ਕੀ ਲੱਗੂਗਾ, ਜਿੰਨਾ ਚਿਰ ਇਹ ਕਿਸੇ ਪਾਰਟੀਆਂ ਦੇ ਰਿਐਕਸ਼ਨ ਦੇ ਵਿੱਚ ਕਰਨਗੇ, ਆਮ ਆਦਮੀ ਦੇ ਪਾਰਟੀ ਦੇ ਰਿਐਕਸ਼ਨ ਦੇ ਵਿੱਚ ਕੁਛ ਇਹਨਾਂ ਨੂੰ ਸਪੋਰਟ ਮਿਲੂ, ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਇੰਨੀ ਚੰਗੀ ਨਹੀਂ ਹੈ, ਤੇ ਜਾਂ ਇਹਨਾਂ ਨੂੰ ਸਪੋਰਟ ਕਾਂਗਰਸ ਦੇ ਵੀ ਕਿਸੇ ਗਲਤੀਆਂ ਕਰਤਾ ਉਹਨਾਂ ਚੋਂ ਕੁਛ ਨਾ ਕੁਛ ਸਪੋਰਟ ਅਕਾਲੀ ਦਲ ਨੂੰ ਮਿਲੇਗੀ। ਉਂਝ ਸਿੱਧੀ ਜਿਹੜੀ ਆਪਣੀ ਹੁੰਦੀ ਹੈ ਵੀ ਸਪੋਰਟ ਆਪਦੇ ਲੈਵਲ ਤੇ ਰੱਖੀ ਜਾਵੇ, ਉਹ ਨਹੀਂ ਰੱਖ ਸਕੇ। ਜਿਹੜੀ ਪੋਜ਼ਿਟਿਵ ਆਪਣੀ ਐਕਟਿਵ ਸਪੋਰਟ ਆਪਣੀ ਪਾਰਟੀ ਦੀ ਹੁੰਦੀ ਹੈ ਮੇਨ, ਉਹ ਨਹੀਂ ਇਹਨਾਂ ਕੋਲੇ ਰਹੀ। ਹੁਣ ਰਿਐਕਸ਼ਨ ਦੇ ਵਿੱਚ ਸ਼ਾਇਦ ਪਾਰਟੀ ਮੁੜ ਕੇ ਫਿਰ ਥੋੜ੍ਹੀ ਘਣੀ ਤਾਕਤ ਵਿੱਚ ਆ ਜਾਵੇ। ਫਿਲਹਾਲ ਜਿੰਨੀ ਜਿੰਨੀ ਜ਼ਿਆਦਾ ਇਸ ਪਾਰਟੀ ਨਾਲ ਪੰਜਾਬ ਦੇ ਵਿੱਚ ਉਹ ਹੋਇਆ ਹੈਗਾ, ਜਿਸ ਤਰੀਕੇ ਦੀ ਇਹਦੀ ਇਸ ਲੈਵਲ ਦਾ ਰਿਐਕਸ਼ਨ ਲੋਕਾਂ ਦਾ, ਉਹ ਪਾਰਟੀ ਦੇ ਵਿਰੁੱਧ ਘੱਟ ਹੀ ਹੁੰਦਾ ਹੁੰਦਾ ਵੀ ਬਿਲਕੁਲ ਹੀ ਪਾਰਟੀ ਮਸਲੀ ਦਿੱਤੀ ਜਾਵੇ 4-5 ਇਲੈਕਸ਼ਨਾਂ ਦੇ ਵਿੱਚ, ਇਹ ਹੋਇਆ ਇਹਨਾਂ ਨਾਲ। ਹਜੇ ਨਹੀਂ ਅਸੀਂ ਕਹਿ ਸਕਦੇ ਵੀ ਇਹ ਕੋਈ ਮੁਕਾਬਲਾ ਕਰਨ ਦੀ ਪੋਜੀਸ਼ਨ 'ਚ ਹੈ, ਤੇ ਕਾਂਗਰਸ ਦਾ ਵੀ ਨਹੀਂ ਅਸੀਂ ਕਹਿ ਸਕਦੇ।
ਨਹੀਂ ਨਹੀਂ, ਕਾਂਗਰਸ ਦੀ ਜਿਹੜੀ ਹੈ, ਜਿਹੜਾ ਕਰਨਵੀਰ ਸਿੰਘ ਬੁਰਜ ਹੈ, ਉਹਨੂੰ ਟਿਕਟ ਜਿਹੜੀ ਦਿਵਾਉਣ ਦੇ ਵਿੱਚ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਅਹਿਮ ਭੂਮਿਕਾ ਹੈ।
ਦੇਖੋ,
ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਇਹਨੂੰ ਨਿੱਜੀ ਵਕਾਰ ਦੇ ਤੌਰ ਤੇ ਨਹੀਂ ਇਸ ਹਲਕੇ ਦੀ ਸੀਟ ਨੂੰ ਲੈਣਗੇ, ਤੋਂ ਨਿੱਜੀ ਤੌਰ ਤੇ ਆਪਣਾ ਡੇਰਾ ਲਾ ਕੇ ਯਤਨ ਕਰਨਗੇ ਕੰਪੇਨ ਮੰਗਾਈ ਜਾਵੇ।
ਵੇਖੋ ਨਾ, ਜਿਹੜਾ ਪ੍ਰਤਾਪ ਸਿੰਘ ਬਾਜਵਾ ਉਹ ਲੀਡਰ ਤਾਂ ਹੈਗਾ ਪੰਜਾਬ ਦਾ ਵੱਡਾ ਲੀਡਰ, ਆਪੋਜੀਸ਼ਨ ਦਾ ਵੀ ਲੀਡਰ ਹੈ ਪੰਜਾਬ ਅਸੈਂਬਲੀ ਦੇ ਵਿੱਚ, ਪਰ ਇਹ ਕਹਿ ਦਈਏ ਵੀ ਉਹਦਾ ਬਹੁਤ ਵੱਡਾ ਨਾਂ ਹੈ ਫੈਕਸ਼ਨ ਦੇ ਲੈਵਲ ਤੇ, ਉਹ ਕਿਤੇ ਹੈ ਨਹੀਂ। ਉਹਦੇ ਇੱਥੇ ਤਾਂ 4-5 ਲੀਡਰ ਬਰਾਬਰ ਤੇ ਖੜੇ ਆ, ਉਹਦੀ ਉੱਥੇ ਹੀ ਕਾਟ ਹੈ ਜਿਹੜੀ ਉਹ ਸੁਖਵਿੰਦਰ ਰੰਧਾਵਾ ਖੜਾ ਉਸ ਦੇ ਇਲਾਕੇ 'ਚ ਹੀ। ਹਾਂ, ਬਰਾਬਰ ਦਾ ਲੈਵਲ ਤੇ ਉਸੇ ਦੇ ਵਿਰੋਧ 'ਚ ਹੀ ਰਾਈਵਲ ਹੋ ਕੇ ਖੜਾ, ਤੇ ਤ੍ਰਿਪਤ ਬਾਜਵਾ ਵੀ ਖੜਾ। ਇਸ ਕਰਕੇ ਇੱਥੇ ਇਹ ਕੋਈ ਐ ਕੋਈ ਉਹ ਸੋਲ ਕੱਲਾ ਜਾਣਾ ਮਾਝੇ ਦੇ ਵਿੱਚ, ਮਤਲਬ ਕਿ ਵੀ ਵਾਹਦ ਮਾਝੇ ਦਾ ਲੀਡਰ ਦੇ ਲੈਵਲ ਤੇ ਇਹ ਪ੍ਰਤਾਪ ਸਿੰਘ ਬਾਜਵਾ ਨਹੀਂ ਹੈ, ਹੋਰ ਵੀ ਲੀਡਰ ਸਾਰੇ ਬਰਾਬਰ ਖੜੇ ਆ, ਤੇ ਖਾਸ ਕਰਕੇ ਦੋ ਨਾਂ ਜਿਹੜੇ ਆਪਾਂ ਲਏ ਆ। ਇਸ ਕਰਕੇ ਕਾਂਗਰਸ ਵਿੱਚ ਇਸ ਕਿਸਮ ਦਾ ਬੰਦਾ ਨਹੀਂ ਵੀ ਜੇ ਇਹਨੇ ਮਦਦ ਕਰਤੀ ਤਾਂ ਫਿਰ ਕੋਈ ਉਸ ਨੂੰ ਕੋਈ ਚੈਲੰਜ ਕਰਨ ਵਾਲਾ ਹੈ ਨਹੀਂ, ਇਹ ਹੈ ਨਹੀਂ ਪੋਜੀਸ਼ਨ। ਇਸ ਕਰਕੇ ਕਾਂਗਰਸ ਉਹਨਾਂ ਵੀ ਉਸ ਕਿਸਮ ਦਾ ਮੁਕਾਬਲਾ ਨਹੀਂ ਦੇ ਸਕਦੀ। ਹਾਂਜੀ।
ਤੇ bjp ਵੀ ਇਸ ਚੋਣ ਦੇ ਵਿੱਚ ਪੂਰੇ ਪੈਰ ਜਮਾਉਣ ਦੀ ਉਹਦੇ ਚ ਕੋਸ਼ਿਸ਼ ਚ ਰਹੇਗੀ, ਤੇ ਉਹਨਾਂ ਨੇ harjeet singh sandhu ਨੂੰ ਉਸ ਤੇ ਟੇਕ ਲਾਈ ਹੈ ਵੀ harjeet singh sandhu ਸ਼ਾਇਦ ਉਹਨਾਂ ਨੂੰ ਇੱਕ ਸਾਈਜ਼ੇਬਲ ਜਿਹੜੀ ਆ ਵੋਟ ਪਵਾ ਜਾਵੇ। ਉਹਨਾਂ ਦਾ ਵੀ ਦਾਰੋਮਦਾਰ ਜਿਹੜਾ ਇਹ ਕਾਫੀ ਹੋਏਗਾ ਇਸ ਸੀਟ ਦੇ ਉੱਪਰ, ਤਾਂ ਕਿ ਉਹ ਅਗਲੀਆਂ ਚੋਣਾਂ ਲਈ ਤਿਆਰੀ ਦੇ ਤੌਰ ਤੇ ਉਹ ਜਾਣਗੇ ਤੇ ਕੋਸ਼ਿਸ਼ ਕਰਨਗੇ ਕਿ ਇੱਥੇ ਵੱਧ ਤੋਂ ਵੱਧ ਵੋਟਾਂ ਲਈਆਂ ਜਾਣ।
ਇਹ ਸਾਰੀਆਂ ਪਾਰਟੀਆਂ ਲਈ ਇੱਕ ਟੈਸਟਿੰਗ ਗਰਾਊਂਡ ਹੈ। ਇਹ ਟੈਸਟ ਕਰਨਗੇ ਵੀ ਸਾਡੀ ਆਉਂਦੇ ਫਿਊਚਰ ਜਿਹੜੀ ਬਣਦੀ ਹੈ 27 ਦੇ ਇਲੈਕਸ਼ਨ ਲਈ ਅਸੀਂ ਸਟ੍ਰੈਟਜੀ ਬਣਾਈਏ, ਕੀ ਕੀ ਰਣਨੀਤੀ ਬਣਾਈਏ। ਉਹ ਰਣਨੀਤੀ ਹੈ ਨਾ ਜਿਹੜੀ, ਉਹਦੇ ਲਈ ਇੱਕ ਟੈਸਟਿੰਗ ਗਰਾਊਂਡ ਹੈ, ਕਿਵੇਂ ਬਣੂਗੀ ਉਹ ਤਿੰਨਾਂ ਚਾਰਾਂ ਪਾਰਟੀਆਂ ਲਈ, ਜਿਹੜੇ ਮੇਨ ਸਟ੍ਰੀਮ ਪਾਰਟੀਆਂ ਉਹਨਾਂ ਲਈ ਇਹ ਇਸ ਕਰਕੇ ਬਹੁਤ ਮਹੱਤਵਪੂਰਨ ਹੈ। ਹਾਂ, ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਹੌਟ ਵਾਟਰ ਟੈਸਟਿੰਗ ਹੈ ਇਹ, ਕਿੰਨੇ ਕੁ ਅਸੀਂ ਪਾਣੀ 'ਚ ਹੈ। ਇਹ ਸਾਰੀਆਂ ਪਾਰਟੀਆਂ ਨੂੰ ਆਪਣੇ ਆਪਣੇ ਲੈਵਲ ਤੇ ਪਤਾ ਲੱਗੂਗਾ। ਇਹ ਹੁਣ ਠੀਕ ਹੈ, ਤੁਸੀਂ ਕਾਂਗਰਸ ਬੇਸ਼ੱਕ ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤ ਵੀ ਜਾਵੇ ਇਹ, ਤੇ ਪਰ ਜਿਹੜੀ ਹਾਕਮ ਪਾਰਟੀ ਹੁੰਦੀ ਹੈ ਉਹ ਜ਼ਰੂਰੀ ਨਹੀਂ ਹੁੰਦਾ ਵੀ ਜਿਹੜੀ ਮੇਨ ਜਦੋਂ ਦੂਜੀ ਇਲੈਕਸ਼ਨ ਹੁੰਦੀ ਹੈ ਜਨਰਲ ਤੇ ਉਹਦੇ ਵਿੱਚ ਉਹ ਪਰਫਾਰਮੈਂਸ ਪਹਿਲੀ ਕਰ ਦਿਖਾਵੇ। ਪਹਿਲਾਂ ਤਾਂ ਜਿਹੜਾ ਰਾਜ ਕਰਨ ਦੀ ਸਮਰੱਥ ਪੋਜੀਸ਼ਨ ਦੇ ਵਿੱਚ ਤਾਂ ਕਈ ਕੁਛ ਹੋ ਜਾਂਦੇ ਆ ਤੇ ਉਹ ਦੂਜੇ ਪਾਸੇ ਨਹੀਂ ਹੁੰਦੇ। ਪਰ ਫਿਰ ਵੀ ਇਹ ਇੱਕ ਹਵਾ ਬਣਾਉਣ ਲਈ ਤਾਂ ਚਾਹੂਗੀ ਆਮ ਆਦਮੀ ਪਾਰਟੀ ਵੀ ਉਹ ਸਾਡੇ ਹੱਕ 'ਚ ਹੀ ਬਣੇ, ਜਿਹਦੇ ਨਾਲ ਹੀ ਇਹ Tarn Taran ਉਹਨਾਂ ਲਈ ਵੀ ਬੜੀ ਬੜੀ ਅਹਿਮ ਇਲੈਕਸ਼ਨ ਹੈ।